ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸੋ ਦੋਸਤੋ, ਪੈਨਸ਼ਨ ਐਸੋਸੀਏਸ਼ਨ ਨੇ ਵੀ ਮੀਟਿੰਗ ਕਰਕੇ 2016 ਤੋਂ ਬਾਅਦ ਰਿਟਾਇਰ ਹੋਏ ਪੈਨਸ਼ਨਰਸ ਨੂੰ ਲੀਵ ਇਨਕੈਸ਼ਮੈਂਟ ਦੇ ਬਕਾਏ ਨਾ ਦਿੱਤੇ ਜਾਣ ਕਰਕੇ ਕੀਤੀ ਗਈ ਨਿਖੇਧੀ ਦੇ ਬਾਰੇ ਜ਼ਿਕਰ ਕਰਾਂਗੇ। ਪਰੰਤੂ ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਆਪ ਜੀ ਨੂੰ ਜਿਹੜਾ ਦੱਸ ਦਈਏ ਕਿ ਜਿਹੜਾ ਭਾਵ ਸਰਕਾਰ ਦੇ ਨੀਤੀ ਜਿਹੜੇ ਕਿ ਮਿਤੀ 18/2/2025 ਨੂੰ ਬਕਾਏ ਜਾਰੀ ਕਰਨ ਦਾ ਨੋਟੀਫਿਕੇਸ਼ਨ ਜਾਰੀ ਕਰਕੇ ਇਸ ਦੇ ਪੇਜ ਨੰਬਰ 2 ਭਾਗ ਹੀ ਵਿੱਚ 1/1/2016 ਤੋਂ 2021 ਤੱਕ ਦੇ ਰਿਟਾਇਰ ਹੋਏ ਮੁਲਾਜ਼ਮਾਂ ਨੂੰ ਲੀਵ ਇਨਕੈਸ਼ਮੈਂਟ ਦਾ ਏਰੀਅਰ ਚਾਰ ਬਰਾਬਰ ਕਿਸ਼ਤਾਂ ਦੇ ਵਿੱਚ ਦੇਣ ਦਾ ਫੈਸਲਾ ਕੀਤਾ ਸੀ ਅਤੇ ਇਸ ਦੀ ਪਹਿਲੀ ਕਿਸ਼ਤ 1 ਅਪ੍ਰੈਲ 2025 ਨੂੰ ਵਿੱਚ ਅਦਾ ਕੀਤੇ ਜਾਣ ਬਾਰੇ ਲਿਖਿਆ ਗਿਆ ਸੀ। ਕੱਲ੍ਹ ਤੋਂ ਪੰਜਾਬ ਦੇ ਪੈਨਸ਼ਨਰ ਜੋ ਕਿ 2016 ਤੋਂ ਬਾਅਦ ਰਿਟਾਇਰ ਹੋਏ ਹਨ, ਉਹ ਅਜੇ ਵੀ ਲੀਵ ਇਨਕੈਸ਼ਮੈਂਟ ਦੀ ਪਹਿਲੀ ਕਿਸ਼ਤ ਜਾਰੀ ਕੀਤੇ ਜਾਣ ਦੀ ਉਡੀਕ ਦੇ ਵਿੱਚ ਹਨ, ਜਦੋਂ ਕਿ ਅਪ੍ਰੈਲ ਬਾਅਦ ਹੁਣ ਮਈ ਮਹੀਨਾ ਜਿਹੜਾ ਕਿ ਮਹੀਨਾ ਦੀ ਜਿਹੜੀ ਲੰਘ ਚੁੱਕਿਆ ਹੈ। ਇਸ ਦੇ ਲਈ ਵੱਖ-ਵੱਖ ਸ਼ਹਿਰਾਂ ਦੇ ਕਸਬਿਆਂ ਦੇ ਵਿੱਚ ਪੈਨਸ਼ਨਰਸ ਦੇ ਵੱਲੋਂ ਬਕਾਏ ਵਿੱਚ ਵਰਤੀ ਜਾ ਰਹੀ ਢਿੱਲ ਦੇ ਵਿਰੁੱਧ ਆਪਣੀ ਆਵਾਜ਼ ਨੂੰ ਬੁਲੰਦ ਕਰਕੇ ਮੰਗ ਕਰੀ ਜਾ ਰਹੀ ਹੈ ਕਿ ਜਿਹੜਾ ਇਹ ਸੌਫਟਵੇਅਰ ਨੂੰ ਜਲਦੀ ਅਪਡੇਟ ਕਰਕੇ ਉਹਨਾਂ ਦੇ ਜਿਹੜੀ ਲੀਵ ਇਨਕੈਸ਼ਮੈਂਟ ਦੇ ਬਕਾਏ ਨੂੰ ਜਿਹੜਾ ਅਦਾ ਕੀਤਾ ਜਾਏ। ਇਸੇ ਕੜੀ ਦੇ ਵਿੱਚ ਹੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਸਪੈਸ਼ਲ ਇਕਾਈ ਦੇ ਨੇ ਵੀ ਇੱਕ ਸਰਗਰਮੀ ਦਿਖਾਉਂਦੇ ਹੋਏ ਸਰਕਾਰ ਦੇ ਪਾਸਿਓਂ ਪੁਰਜ਼ੋਰ ਮੰਗ ਕੀਤੀ ਹੈ ਕਿ ਉਸ ਦੇ ਲੀਵ ਇਨਕੈਸ਼ਮੈਂਟ ਦੇ ਬਕਾਏ ਦੀ ਪਹਿਲੀ ਕਿਸ਼ਤ ਜਲਦੀ ਹੀ ਰਿਲੀਜ਼ ਕੀਤੀ ਜਾਵੇ। ਤਾਂ ਆਓ ਜਾਣਦੇ ਹਾਂ ਜਿਹੜਾ ਹੈ ਫਤਿਹਗੜ੍ਹ ਸਾਹਿਬ ਦੇ ਕਿਹੜੇ-ਕਿਹੜੇ ਪੈਨਸ਼ਨਰਸ ਨੇ ਆਪਣੀਆਂ ਇਸ ਹੱਕੀ ਮੰਗਾਂ ਦੇ ਲਈ ਆਵਾਜ਼ ਨੂੰ ਜਿਹੜਾ ਕਿ ਬੁਲੰਦ ਕੀਤਾ ਹੈ। ਤਾਂ ਜਿਹੜਾ ਫਤਿਹਗੜ੍ਹ ਦੇ ਵਿੱਚ ਜਿਹੜਾ 30 ਮਈ ਨੂੰ ਜੋ ਕਿ ਮੀਟਿੰਗ ਰੱਖੀ ਗਈ ਸੀ, ਉਸ ਦੇ ਵਿੱਚ ਕੀ ਵਾਪਰਿਆ ਹੈ ਅਤੇ ਕਿਹੜੇ-ਕਿਹੜੀਆਂ ਮੰਗਾਂ ਕੀਤੀਆਂ ਜਿਹੜੀਆਂ ਹੋਈਆਂ ਨੇ। ਪੰਜਾਬ ਗੌਰਮੈਂਟ ਦੀ ਇਕਾਈ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਇੱਕ ਵਿਸ਼ੇਸ਼ ਮੀਟਿੰਗ ਦੇ ਵਿੱਚ 30/5/2025 ਨੂੰ ਹੋਈ, ਜਿਸ ਦੇ ਵੇਲੇ ਪੰਜਾਬ ਸਰਕਾਰ ਦੇ ਵਿੱਤ ਵਿਭਾਗ ਨੇ ਪੱਤਰ ਲਿਖਿਆ ਗਿਆ ਹੈ ਕਿ ਮੁਲਾਜ਼ਮਾਂ ਦੇ ਪੈਨਸ਼ਨ ਨੂੰ ਛੇਵੀਂ ਪੇ ਕਮਿਸ਼ਨ ਦੇ ਬਕਾਏ ਦੇਣ ਦੇ ਲਈ ਪੱਤਰ ਜਾਰੀ ਕੀਤਾ ਗਿਆ ਸੀ, ਜਿਹਦੇ ਸਫਾ ਨੰਬਰ 2 ਪੈਰਾ ਡੀ ਅਨੁਸਾਰ 1/1/2016 ਤੋਂ 30/6/2021 ਤੱਕ ਦੇ ਸੇਵਾ ਮੁਕਤ ਹੋਏ ਮੁਲਾਜ਼ਮ ਪੈਨਸ਼ਨਰਸ ਨੂੰ ਉਹਨਾਂ ਦੀ ਬਣਦੀ ਜਿਹੜੀ ਕਿ ਕਮਾਈ ਛੁੱਟੀ ਦਾ ਜਿਹੜਾ ਕਿ ਸੇਵਾ ਤਨਖਾਹ ਕਮਿਸ਼ਨ, ਸੋਧੀ ਹੋਈ ਤਨਖਾਹ ਕਮਿਸ਼ਨ ਅਨੁਸਾਰ ਬਣਦਾ ਬਕਾਇਆ ਜਿਹੜਾ ਹੈ ਚਾਰ ਬਰਾਬਰ ਕਿਸ਼ਤਾਂ ਦੇ ਵਿੱਚ ਕੀਤਾ ਜਾਣਾ ਸੀ। ਪੰਜਾਬ ਸਰਕਾਰ ਦੇ ਵਿੱਤ ਵਿਭਾਗ ਦੇ ਵੱਲੋਂ ਇਸ ਦੇ ਵਿੱਚ ਅਜੇ ਤੱਕ ਕੋਈ ਵੀ ਅਪਡੇਟ ਨਹੀਂ ਕੀਤੀ ਗਈ। ਇਹ ਗੱਲ ਨੋਟ ਕਰਨ ਵਾਲੀ ਹੈ ਕਿ ਅਜੇ ਤੱਕ ਵੀ ਜਿਹੜੀ ਸੌਫਟਵੇਅਰ ਦੇ ਵਿੱਚ ਕੋਈ ਵੀ ਕਲੈਕਸ਼ਨ ਹੋਈ ਹੀ ਨਹੀਂ ਹੈ, ਜਿਨ੍ਹਾਂ ਤੇ ਹੈ ਕਿ ਮਈ ਮਹੀਨਾ ਵੀ ਜਿਹੜਾ ਬੀਤ ਗਿਆ ਹੈ ਤੇ ਪਰ ਪੈਨਸ਼ਨ ਉਹ ਜਿਹੜੀ ਕਮਾਈ ਛੁੱਟੀ ਦੇ ਬਕਾਏ ਦੀ ਅਪ੍ਰੈਲ 2025 ਵਿੱਚ ਮਿਲਣ ਵਾਲੀ ਪਹਿਲੀ ਕਿਸ਼ਤ ਅਜੇ ਤੱਕ ਵੀ ਨਸੀਬ ਨਹੀਂ ਹੋਈ ਹੈ। ਪੰਜਾਬ ਗਵਰਨਮੈਂਟ ਪੈਨਸ਼ਨਰ ਜਿਹੜੀ ਐਸੋਸੀਏਸ਼ਨ ਜ਼ਿਲ੍ਹਾ ਇਕਾਈ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪ੍ਰਧਾਨ ਸਰਦਾਰ ਬਲਜੀਤ ਸਿੰਘ ਤਰਖਾਨ ਮਾਜਰਾ ਹੋਰ ਆਗੂਆਂ ਨੇ ਪੰਜਾਬ ਸਰਕਾਰ ਦੇ ਵਿੱਤ ਵਿਭਾਗ ਦੇ ਵੱਲੋਂ ਪੈਨਸ਼ਨਰਸ ਨੂੰ ਕਮਾਈ ਛੁੱਟੀ ਦਾ ਬਣਦਾ ਬਕਾਇਆ ਨਾ ਦੇਣ ਦੇ ਲਈ ਸਾਫਟਵੇਅਰ ਅਪਡੇਟ ਨਾ ਕਰਨ ਦੀ ਤਿੱਖੀ ਨਿਖੇਧੀ ਕਰਦੇ ਹੋਏ ਜ਼ੋਰਦਾਰ ਢੰਗ ਦੇ ਨਾਲ ਮੰਗ ਕੀਤੀ ਹੈ ਕਿ 1/1/2016 ਤੋਂ ਬਾਅਦ ਸੇਵਾ ਮੁਕਤ ਹੋਏ ਪੈਨਸ਼ਨਰਸ ਨੂੰ ਛੇਵੀਂ ਪੇ ਕਮਿਸ਼ਨ ਤੋਂ ਬਾਅਦ ਸੋਧੇ ਹੋਏ ਤਨਖਾਹ ਕਮਾਈ ਛੁੱਟੀ ਦੇ ਬਕਾਏ ਲਿਆਓ ਜਿਹੜਾ ਅਲਾਓ ਬਣਦਾ ਹੈ, ਜਿਹੜਾ ਭੁਗਤਾਨ ਕਰਨ ਦੇ ਲਈ ਜਲਦ ਤੋਂ ਜਲਦ ਜਿਹੜੇ ਸੋਫਟਵੇਅਰ ਨੂੰ ਅਪਡੇਟ ਕੀਤਾ ਜਾਵੇ ਤੇ ਡੀਡੀਓ ਨੂੰ ਕਮਾਈ ਛੁੱਟੀ ਦੇ ਬਕਾਏ ਜਲਦ ਤੋਂ ਜਲਦ ਜਿਹੜੀ ਕਢਵਾ ਕੇ ਦੇਣ ਦੀਆਂ ਹਦਾਇਤਾਂ ਜਾਰੀ ਕੀਤੀਆਂ ਜਾਣ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਇਹ ਹੋਏਗੀ ਕਿ ਸਰਕਾਰ ਆਪਣੇ ਅਧੀਨ ਕੰਮ ਕਰਦੇ ਡੀਡੀਓਜ਼ ਨੂੰ ਜਦੋਂ ਕਦੋਂ ਸਖਤ ਆਦੇਸ਼ ਜਾਰੀ ਕਰਕੇ 1/1/2016 ਤੋਂ 30/6/2021 ਤੱਕ ਦੇ ਰਿਟਾਇਰ ਹੋਏ ਮੁਲਾਜ਼ਮਾਂ ਤੋਂ ਪੈਨਸ਼ਨ ਦੇ ਖਾਤਿਆਂ ਦੇ ਵਿੱਚ ਲੀਵ ਇਨਕੈਸ਼ਮੈਂਟ ਦੀ ਪਹਿਲੀ ਕਿਸ਼ਤ ਕ੍ਰੈਡਿਟ ਕਰਦੀ ਹੈ। ਇਸ ਵੀਡੀਓ ਦੇ ਬਸ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਣਾ ਜੀ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।